ਦੇਣਾ ਬੱਚੇ ਨੂੰ, ਉਹ ਫੰਡ ਹੀ ਆ।
ਉਹਦੇ ਪੈਸੇ
ਸਰ, ਉਹਦਾ ਆਪਣਾ ਫੰਡ ਹੈ ਸਰ।
ਨਹੀਂ, ਨਹੀਂ।
ਉਹਦਾ ਆਪਣਾ ਫੰਡ ਕਿੱਥੋਂ ਆਇਆ ਹੈ?
ਤੁਸੀਂ ਮੇਰੀ ਗੱਲ ਸੁਣੋ।
ਪੀਐਫ ਫੰਡ ਦੇ ਵਿੱਚ ਦਊਂਗੇ ਜਾਂ ਐਮਰਜੈਂਸੀ ਫੰਡ ਦੇ ਵਿੱਚੋਂ ਦਊਂਗੇ?
ਜਿਹੜਾ ਐਮਰਜੈਂਸੀ ਫੰਡ ਅਸੀਂ ਕ੍ਰੀਏਟ ਕਰਤਾ ਜੀ, ਉਹਦੇ ਤਹਿਤ।
ਕ੍ਰੀਏਟ ਕੀਤਾ ਤੁਸੀਂ, ਹਲੇ ਤੱਕ ਨਹੀਂ ਸੀਗਾ।
ਪਹਿਲਾਂ ਮੈਨੂੰ ਨਹੀਂ ਪਤਾ, ਮੈਂ ਜਦੋਂ ਦਾ ਮੇਰੇ ਪਹਿਲਾਂ ਪੁਰਾਣੇ ਟਾਈਮ 'ਚ ਮੈਨੂੰ ਨਹੀਂ ਪਤਾ ਕੀ ਹੁੰਦਾ ਸੀਗਾ, ਪਰ ਅਸੀਂ ਇਮੀਡੀਏਟ ਇਸ ਚੀਜ਼ ਨੂੰ ਲਾਗੂ ਕਰਦੇ।
ਪਹਿਲਾਂ ਕਿਸੇ government ਨੇ ਨਹੀਂ
ਚੇਅਰਮੈਨ ਸਾਹਿਬ, ਉਹਨਾਂ ਨੇ
ਉਸ ਤੋਂ ਪਹਿਲਾਂ ਹੀ ਅਸੀਂ ਆਲਰੇਡੀ ਜੀਐਮ ਸਾਹਿਬ ਨੂੰ ਕਹਿ ਚੁੱਕੇ, ਹੈੱਡ ਆਫਿਸ ਵੀ ਗੱਲ ਹੋ ਚੁੱਕੀ ਹੈ, ਪੂਰੀ ਟੀਮ ਬਣਾਈ ਜਾਊਗੀ, ਉਹਦੇ ਵਿੱਚ ਪੂਰੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਸਰ, ਕੁੱਲ ਮਿਲਾ ਕੇ ਵੇਰਕਾ ਦੇ ਅੰਦਰ ਜਿਹੜੀ ਮਸ਼ੀਨਰੀ ਹੈ, ਕੀ ਉਸ ਦੀ ਰੀਚੈਕਿੰਗ ਹੋਊਗੀ?
ਬਿਲਕੁਲ ਜੀ।
ਇਨਕੁਆਇਰੀ ਕਰਾਵਾਂਗੇ ਜੀ ਪ੍ਰੋਪਰ।
ਇਨਕੁਆਰੀ ਕਰਾਵਾਂਗੇ, ਸਾਰੇ ਪਲਾਂਟਾਂ 'ਚ ਕਰਾਵਾਂਗੇ ਬਕਾਇਦਾ, ਇੱਥੇ ਨਹੀਂ ਇਕੱਲਾ, ਸਾਰੇ ਪਲਾਂਟਾਂ 'ਚ ਕਰਾਵਾਂਗੇ। ਜਿੱਥੇ ਕਿਤੇ ਸਾਨੂੰ ਲੱਗਾ ਵੀ ਵਾਕਈ ਕਿਸੇ ਵੀ ਟਾਈਮ ਕੋਈ ਘਟਨਾ ਘਟ ਸਕਦੀ ਹੈ, ਉਹਨੂੰ ਅਸੀਂ ਚੇਂਜ ਕਰਨ ਦੀ ਮਸ਼ੀਨਰੀ ਨਹੀਂ, ਮਸ਼ੀਨਰੀ ਬਿਲਕੁਲ ਠੀਕ ਸੀਗੀ।
ਤੁਸੀਂ ਕਹਿੰਦੇ ਹੋ ਸਰ ਜਾਂਚ ਕਮੇਟੀ ਬੈਠ
ਉਸ ਬੱਚੇ ਤੋਂ ਥੋੜੀ ਜਿਹੀ ਇਹ ਗਲਤੀ ਹੋ ਗਈ ਵੀ ਉਹਨੇ ਦੇਖਣ ਲੱਗੇ ਨੇ ਇਹ ਨਹੀਂ ਅੱਗੇ ਦੇਖਿਆ ਵੀ ਗੈਸ ਪਾਸ ਹੋਈ ਹੈ ਕਿ ਨਹੀਂ ਹੋਈ, ਉਹ ਅੱਗ ਨਹੀਂ ਫੜ ਸਕੀ। ਜਿਵੇਂ ਆਪਾਂ ਘਰ ਗੈਸ ਨੂੰ ਚਲਾ ਕੇ ਕਈ ਵਾਰ ਆਪਾਂ ਔਨ ਕਰਕੇ ਛੱਡ ਦਿੰਦੇ ਆ, ਭੁੱਲ ਜਾਂਦੇ ਆ, ਐਦਾਂ ਦੀ ਉਹਦੀ ਥੋੜੀ ਜਿਹੀ ਉਸ ਤੋਂ ਥੋੜੀ ਜਿਹੀ ਬੱਚੇ ਤੋਂ ਆਪਣੀ ਅਣਗਹਿਲੀ ਹੋਈ ਹੈ।
ਬਾਕੀ ਉਹਦੀ ਆਪਣੀ ਨਕਲੀ
ਦੇਖੋ, ਹਰ ਅੱਗੇ ਤੋਂ 10 10 12 ਸਾਲ ਤੋਂ ਉਹੀ ਇੱਥੇ ਜੌਬ ਕਰਦਾ।
ਉਹਦੀ ਗਲਤੀ ਇਨਡਾਇਰੈਕਟਲੀ ਕਹਿਣ ਦਾ ਮਤਲਬ ਤੁਹਾਡਾ ਇਹੀ ਹੈ ਕਿ ਉਹਦੀ ਆਪਣੀ ਗਲਤੀ ਨਾਲ
ਨਹੀਂ, ਬਿਲਕੁਲ ਬੱਚੇ ਤੋਂ ਗਲਤੀ ਹੋਈ ਹੈ ਜੀ। ਉਹਦੇ ਲਈ ਆਪਾਂ 100% ਇਹ ਵੀ ਨਹੀਂ ਕਹਿ ਸਕਦੇ, ਹੁਣ ਕਿਸੇ ਵੀ ਟਾਈਮ ਮਨੁੱਖ ਹੈ, ਕੋਈ ਵਾਰ ਭੁੱਲ ਜਾਂਦਾ ਬੰਦਾ। ਉਹ ਬੱਚਾ ਪੂਰਾ ਤਜਰਬੇਕਾਰ ਸੀਗਾ, 12 13 ਸਾਲ ਤੋਂ, ਮਤਲਬ ਕੋਈ ਐਂ ਤਾਂ ਆਪਾਂ ਕਹਿ ਨਹੀਂ ਸਕਦੇ ਅਨਾੜੀ ਬੱਚਾ ਨਹੀਂ ਸੀਗਾ, ਹੋਰ ਵੀ ਸਾਰੇ ਭਰਾ ਨਾਲ ਹੀ ਸੀਗੇ ਉਹਦੇ ਉੱਤੇ। ਉਹ ਪਤਾ ਨਹੀਂ ਕਿਵੇਂ ਆਪਾਂ ਕਹਿ ਸਕਦੇ ਵੀ ਕਿਵੇਂ ਉਸ ਬੱਚੇ ਤੋਂ ਵਿਚਾਰੇ ਤੋਂ ਇਹ ਹੋ ਗਿਆ।
ਕਹਿੰਦੇ ਨੇ ਕਿ ਵੇਰਕਾ ਮਿਲਕ ਪਲਾਂਟ ਦੇ ਅੰਦਰ ਇਸ ਵੇਲੇ ਕਈ ਐਸੀ ਮਸ਼ੀਨਰੀ ਹੈਗੀ ਜਿਹੜੀ 25 ਤੋਂ 30 ਸਾਲ ਪੁਰਾਣੀਆਂ ਹੈਗੀਆਂ ਔਰ ਉਹ ਵੀ ਹਾਦਸੇ ਨੂੰ ਸੱਦਾ ਦੇ ਰਹੀਆਂ ਨੇ, ਕਿਸੇ ਵੇਲੇ ਹੋਰ ਹਾਦਸਾ ਹੋ ਸਕਦਾ।
ਨਹੀਂ, ਦੇਖੋ ਦੇਖੋ ਜਿਹੜੀਆਂ ਮਸ਼ੀਨਰੀਆਂ ਇਹ ਕੋਈ 20 50 ਲੱਖ ਦੀ ਤਾਂ ਹੈ ਨਹੀਂ, 10 10 ਕਰੋੜ, 15 15 ਕਰੋੜ ਦੀਆਂ ਮਸ਼ੀਨਾਂ। ਇਹ ਤਾਂ ਤੁਸੀਂ ਇੱਕ ਕਦੇ ਪੋਸੀਬਲ ਨਹੀਂ ਹੈਗਾ ਵੀ ਤੁਸੀਂ 5 ਸਾਲ ਬਾਅਦ ਜਾਂ 4 ਸਾਲ ਬਾਅਦ ਬਦਲ ਲਓ।
ਚੇਅਰਮੈਨ ਸਾਹਿਬ, ਤੁਸੀਂ ਆਪ ਕਿਹਾ ਵੀ 10 12 ਸਾਲ ਹੋ ਗਏ ਉਹਨੂੰ ਜੌਬ ਕਰਦੇ ਨੂੰ।
ਸਭ ਤੋਂ ਵੱਡਾ
ਸਵਾਲ ਇਹੀ ਚੁੱਕਿਆ ਜਾ ਰਿਹਾ ਵੀ ਲੰਬੇ ਸਮੇਂ ਤੋਂ ਜੌਬ ਕਰ ਰਹੇ ਨੇ ਮੁੰਡੇ ਇੱਥੇ, ਪੱਕੇ ਨਹੀਂ ਕੀਤੇ ਜਾ ਰਹੇ। ਕਿ ਹੁਣ ਪੱਕੇ ਕਰਨ ਵਾਸਤੇ ਕੋਈ ਪਾਲਿਸੀ ਲੈ ਕੇ ਆਉਂਗੇ ਤੁਸੀਂ?
ਨਹੀਂ, ਪੱਕੇ ਕਰਨ ਦਾ ਤਾਂ ਜਿਹੜਾ ਸਿਸਟਮ ਅਸੀਂ ਹੁਣੇ ਸੀਟੀਸੀ ਜਿਹੜੇ ਸਰਵਿਸ ਰੂਲ ਅਸੀਂ ਚੇਂਜ ਕਰਾਏ ਆ, ਜਿਹਦੇ ਵਿੱਚ ਲਗਭਗ ਅਸੀਂ
process।
ਸਾਡੇ ਕੋਲ ਜਿਹੜੇ ਪੱਕੀਆਂ ਪੋਸਟਾਂ 9000 7000 ਦੇ ਕਰੀਬ ਪੋਸਟ ਹੈ, ਸਾਡੇ ਕੋਲ ਸਿਰਫ 900 ਬੱਚਾ ਪੱਕਾ ਕੰਮ ਕਰਦਾ। ਉਹ ਪ੍ਰੋਸੈਸ ਸ਼ੁਰੂ ਹੋ ਗਿਆ ਜੀ, ਉਹਦੇ ਤਹਿਤ ਭਰਤੀ ਵੀ ਹੋਊਗੀ, ਅਸੀਂ ਨਵੇਂ ਪਲਾਂਟ ਵੀ ਲਾਉਂਗੇ, ਇਹਨਾਂ ਬੱਚਿਆਂ ਨੂੰ ਵੀ ਸਾਰਿਆਂ ਨੂੰ ਅਸੀਂ ਐਡਜਸਟ ਕੀਤਾ ਤੇ ਕਰਾਂਗੇ ਵੀ ਆਉਣ ਵਾਲੇ ਟਾਈਮ 'ਚ ਅਸੀਂ ਇਸ ਅਦਾਰੇ ਨੂੰ ਬਹੁਤ ਉੱਤੇ ਲਿਜਾਣ ਦੀ ਸਾਡਾ ਹੈਗਾ।
ਕਹਿ ਰਹੇ ਹੋ।